ਅੱਜ ਵੀ ਕੈਨੇਡਾ ਦੀ ਬਹੁਤ ਜ਼ਿਆਦਾ ਵੱਡੀ ਡਿਮਾਂਡ ਚੱਲ ਰਹੀ ਹੈ, ਪਰ ਉਸ ਨੂੰ ਦੇਖਦੇ ਹੋਏ ਇੱਕ ਵੱਡਾ ਚੇਂਜ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ ਕੈਨੇਡਾ ਸਟੂਡੈਂਟ ਸਟੱਡੀ ਵੀਜ਼ੇ ਦੇ ਉੱਤੇ। ਜੇਕਰ ਆਪਾਂ ਗੱਲ ਕਰਦੇ ਹਾਂ ਵਰਕ ਪਰਮਿਟ ਦੀ ਤੇ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਪੀਆਰ ਲੈਣ ਦੀ, ਵਰਕ ਪਰਮਿਟ ਤੇ ਕੈਨੇਡਾ ਦੇ ਵਿੱਚ ਪੀਆਰ ਤੁਹਾਨੂੰ ਉਦੋਂ ਹੀ ਮਿਲਦੀ ਹੈ ਜਦੋਂ ਤੁਸੀਂ ਆਪਣੀ ਸਟੱਡੀ ਨੂੰ ਆਪਣੀ ਵਧੀਆ ਫੀਲਡ ਦੇ ਵਿੱਚ ਚੂਜ਼ ਕਰਦੇ ਹੋ। ਜੇਕਰ ਆਪਾਂ 2035 ਤੱਕ ਦੀ ਗੱਲ ਕਰੀਏ, ਦੋ ਵੱਡੇ ਚੇਂਜਸ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਪਹਿਲਾ ਚੇਂਜ ਆਪਾਂ ਨੂੰ ਹਾਈ ਡਿਮਾਂਡ ਕੋਰਸ ਦੇਖਣ ਨੂੰ ਮਿਲਦਾ ਹੈ। ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਕੈਨੇਡਾ ਦੇ ਵਿੱਚ ਹਾਈ ਡਿਮਾਂਡ ਕੋਰਸ ਕਿਹੜੇ-ਕਿਹੜੇ ਚੱਲ ਰਹੇ ਤੇ ਉਹਨਾਂ ਦਾ ਇੱਕ ਕੋਡ ਹੁੰਦਾ ਹੈ। ਜੇਕਰ ਉਹ ਕੋਡ ਆਪਣੇ ਕੋਲੇ ਹੋਵੇਗਾ ਤਾਂ ਹੀ ਆਪਾਂ ਆਪਣੀ ਸਟੱਡੀ ਨੂੰ ਬੈਸਟ ਵੇ ਨਾਲ, ਇੱਕ ਬਹੁਤ ਵਧੀਆ ਤਰੀਕੇ ਨਾਲ ਚੂਜ਼ ਕਰ ਸਕਦੇ ਹਾਂ, ਤਾਂ ਹੀ ਕੈਨੇਡਾ ਦੇ ਵਿੱਚ ਆਪਾਂ ਨੂੰ PGWP work permit ਦੀ ਐਕਸਟੈਂਸ਼ਨ ਮਿਲੂਗੀ ਤੇ ਉਸ ਤੋਂ ਬਾਅਦ CRS score collect ਹੋਵੇਗਾ, then ਆਪਾਂ ਨੂੰ ਕੈਨੇਡਾ ਦੇ ਵਿੱਚ ਜਾ ਕੇ ਪੀਆਰ ਮਿਲੂਗੀ। ਮਤਲਬ ਹੈਗਾ ਇਹ 2.5, 3 ਸਾਲ, 4 ਸਾਲ ਦਾ ਇੱਕ ਪ੍ਰੋਸੈਸ। ਜੇਕਰ ਆਪਾਂ ਫੀਲਡ ਦੀ ਗੱਲ ਕਰੀਏ ਤਾਂ ਇਹ ਪੰਜ ਫੀਲਡ ਦੇ ਵਿੱਚ ਜੇਕਰ ਤੁਹਾਡੀ ਸਟੱਡੀ ਹੈਗੀ ਆ, ਤੁਹਾਨੂੰ ਕੈਨੇਡਾ ਦੇ ਵਿੱਚ PGWP work permit extension ਮਿਲ ਜਾਵੇਗੀ। ਪਰ ਜੇਕਰ ਤੁਹਾਡੀ ਇਹਨਾਂ ਫੀਲਡਾਂ ਦੇ ਵਿੱਚ ਸਟੱਡੀ ਨਹੀਂ ਹੈਗੀ ਤਾਂ ਬਹੁਤ ਘੱਟ ਚਾਂਸ ਹੈ ਕਿ ਤੁਹਾਨੂੰ ਵਰਕ ਪਰਮਿਟ ਕੈਨੇਡਾ ਦੇ ਵਿੱਚ ਮਿਲੇਗਾ, ਕਿਉਂਕਿ LMI ਤਾਂ ਆਲਰੇਡੀ ਬਹੁਤ ਜ਼ਿਆਦਾ ਫੇਕ ਲੈਵਲ ਤੇ ਚੱਲ ਰਹੀ ਹੈ, ਕਿਉਂਕਿ ਠੱਗੀ ਦਾ ਕੋਈ ਇਲਾਜ ਨਹੀਂ ਹੁੰਦਾ। ਇਹ ਠੱਗੀ ਬਹੁਤ ਵੱਡੇ ਲੈਵਲ ਤੇ ਵੱਜ ਰਹੀ ਹੈ, ਕਿਉਂਕਿ ਪ੍ਰੀ ਅਪਰੂਵਡ LMI ਜਾਂ ਏਜੰਟ ਲੈ ਕੇ ਰੱਖੀ ਬੈਠੇ ਆ, ਤੁਹਾਡੇ ਤੋਂ ਪੈਸੇ ਲੈ ਲੈਂਦੇ ਆ 5000, 8000, 10,000 ਡਾਲਰ, ਪਰ ਤੁਹਾਨੂੰ PGWP work permit ਨਹੀਂ ਮਿਲਦਾ। ਇਹ ਉਹਨਾਂ ਲਈ ਸੀ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਆ, ਪਰ ਜਿਨ੍ਹਾਂ ਨੇ ਫਰੈਸ਼ ਵੀਜ਼ਾ ਲਗਾਉਣਾ ਹੈ ਉਹਨਾਂ ਨੂੰ ਇਸ ਫੀਲਡ ਦੇ ਵਿੱਚ ਜਾਣਾ ਪਊਗਾ। ਇਸ ਫੀਲਡ ਦੇ ਵਿੱਚ ਜਾਣਗੇ ਤਾਂ ਹੀ ਉਹਨਾਂ ਨੂੰ ਵਰਕ ਪਰਮਿਟ ਤੇ ਐਕਸਟੈਂਸ਼ਨ ਮਿਲੂਗੀ। ਤੇ ਉਸ ਦੇ ਨਾਲ ਨਾਲ next one is that very important, ਤੁਹਾਨੂੰ ਆਪਣਾ ਜਿਹੜਾ ਸਟੇਟਸ ਆ ਉਹ ਲੀਗਲ ਰੱਖਣਾ ਪਊਗਾ। ਜੇਕਰ ਤੁਸੀਂ ਆਪਣਾ ਸਟੇਟਸ ਉੱਥੇ ਵਧੀਆ ਨਹੀਂ ਰੱਖਦੇ, ਤੁਹਾਨੂੰ ਐਨੀ ਟਾਈਮ ਡੈਪੋਰਟੇਸ਼ਨ ਮਿਲ ਸਕਦੀ ਹੈ ਕੈਨੇਡਾ ਦੇ ਵਿੱਚੋਂ। ਤੇ ਫੀਸਾਂ ਵੀ ਹੁੰਦਿਆਂ ਵਿੱਚ ਵੀ ਹੁਣ ਵਾਧਾ ਹੋ ਚੁੱਕਾ ਹੈ। ਜੇਕਰ ਤੁਸੀਂ ਇਮੀਗ੍ਰੇਸ਼ਨ ਦੀ ਫੀਸ ਦੀ ਗੱਲ ਕਰਦੇ ਹੋ, ਉਸ ਦੇ ਵਿੱਚ ਵੀ ਵਾਧਾ ਹੋ ਚੁੱਕਾ ਹੈ। ਤੇ ਉਸ ਦੇ ਨਾਲ ਨਾਲ ਕੈਨੇਡਾ ਦੇ ਵਿੱਚ ਜੇਕਰ ਤੁਸੀਂ ਠੱਗੀ ਦੇ ਸ਼ਿਕਾਰ ਤੋਂ ਬਚਣਾ ਚਾਹੁੰਦੇ ਹੋ, ਆਪਣੇ ਏਜੰਟ ਤੇ ਤੁਸੀਂ ਭਰੋਸਾ ਕਰਨ ਲੱਗੇ ਘਬਰਾਉਂਦੇ ਹੋ, 25-30 ਲੱਖ ਦੇਣ ਲੱਗੇ, ਤੇ ਆਪਣੇ ਏਜੰਟ ਕੋਲੇ ਆਪਣੀ ਆਈਡੀ ਹੁੰਦੀ ਆ। ਉਸ ਆਈਡੀ ਦੇ ਵਿੱਚ A to Z ਆਪਣਾ ਸਾਰਾ ਡਾਟਾ ਹੁੰਦਾ ਹੈ, ਤੁਹਾਡੀ ਫਾਈਲ ਕਦੋਂ ਲੱਗੀ, ਕਿਹੜੀ ਯੂਨੀਵਰਸਿਟੀ ਲੱਗੀ, ਕਿਹੜੀ ਯੂਨੀਵਰਸਿਟੀ ਤੁਹਾਨੂੰ ਆਫਰ ਲੈਟਰ ਆਇਆ, ਕਿੰਨੀ ਤੁਸੀਂ ਫੀਸ ਪੇ ਕੀਤੀ ਆ, ਕਿੰਨਾ ਉਸ ਨੂੰ ਏਜੰਟ ਦੇ ਵਿੱਚ ਕਮਿਸ਼ਨ ਗਿਆ ਹੈ, ਸਾਰਾ ਕੁਝ। ਤੇ ਆਪਣੇ ਏਜੰਟ ਤੋਂ ਆਈਡੀ ਪਾਸਵਰਡ ਜ਼ਰੂਰ ਲਓ। ਜੇ ਨਹੀਂ ਲੈਂਦਾ ਤਾਂ ਡਾਂਗ ਦੇ ਕੇ ਲਓ, ਮਿੱਠੇ ਬਣ ਕੇ ਲਓ, ਜਿਵੇਂ ਮਰਜ਼ੀ ਲਓ, ਪਰ ਆਈਡੀ ਪਾਸਵਰਡ ਲੈ ਕੇ ਤੁਸੀਂ ਪਾਸਵਰਡ ਚੇਂਜ ਕਰ ਦਿਓ ਜੇ ਬਚਣਾ ਹੈ ਠੱਗੀ ਤੋਂ।